ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਆਈਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਜਿਨ੍ਹਾਂ ਦੇ ਦਿਮਾਗ ਨੂੰ ਨਸ਼ਾ ਚੜ ਚੁੱਕਿਆ ਤਾਕਤ ਦਾ, ਕੁਰਸੀ ਦਾ, ਪਾਵਰ ਦਾ। ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਇਹ ਸਦੀਵੀ ਨਹੀਂ ਹੁੰਦੀਆਂ ਪਾਵਰਾਂ, ਤਾਕਤਾਂ, ਕੁਰਸੀਆਂ, ਸਦਾ ਨਹੀਂ ਰਹਿੰਦੀਆਂ ਇਹ। ਪਰ ਜੋ ਤੂੰ ਕੀਤਾ, ਪਰਚਾ ਝੂਠਾ ਕਰਾ ਕੇ ਅੰਦਰ ਸਟਾਤਾ ਉਹਨੂੰ, ਉਦੋਂ ਬਾਅਦ ਜੋ ਉਹਦੇ ਨਾਲ ਸੀਆਈਏ ਸਟਾਫ ਦੇ ਵਿੱਚ ਤੂੰ ਕਰਾਇਆ, ਮੈਂ ਕਹਿੰਦਾ ਰੌਂਗਟੇ ਖੜੇ ਕਰ ਦੇਣ ਵਾਲੀ ਗੱਲ ਹੈ ਯਾਰ। ਜੇ ਹਲੇ ਵੀ ਨਾ ਪੰਜਾਬੀਆਂ ਦਾ ਅੰਦਰ ਰੋਹ ਤੇ ਗੁੱਸਾ ਪੈਦਾ ਹੁੰਦਾ, ਹਲੇ ਵੀ ਨਹੀਂ ਅਸੀਂ ਉੱਠ ਕੇ ਬਾਹਰ ਆਉਂਦੇ, ਤਾਂ ਫਿਰ ਸਮਝ ਲਓ ਅਸੀਂ ਮਰ ਚੁੱਕੇ ਹਾਂ, ਜ਼ਮੀਰਾਂ ਸਾਡੀਆਂ ਮਰ ਚੁੱਕੀਆਂ ਬਈ। ਭਾਨੇ ਸਿੱਧੂ ਨੂੰ ਰਾਤ ਨੂੰ ਨੰਗਾ ਕਰਕੇ, ਆ ਇੰਨੀ ਠੰਡ ਹੈ, ਕਿੰਨਾ ਤੁਸੀਂ ਦੇਖ ਲਓ ਵੀ ਕਿੰਨੇ ਕਿੱਥੇ ਫਿਰਦਾ ਤਾਪਮਾਨ, ਬੰਦੇ ਦੇ ਕਿੰਨੇ ਲੀੜੇ ਪਾਏ ਹੁੰਦੇ, ਰਾਤ ਨੂੰ ਬੰਦਾ ਰਜਾਈ 'ਚ ਪਿਆ ਵੀ ਠਰਦਾ। ਉਹਨੂੰ ਅਲਫ ਨੰਗਾ ਕਰਕੇ ਸੀਆਈਏ ਸਟਾਫ ਲੁਧਿਆਣਾ ਦੇ ਵਿੱਚ ਬਾਹਰ ਨੰਗਾ ਰੱਖਿਆ ਗਿਆ, ਉਹਦੇ ਉੱਤੇ ਠੰਡਾ ਬਰਫ਼ ਵਾਲਾ ਪਾਣੀ ਪਾਇਆ ਗਿਆ। ਉਹਨੂੰ ਇੰਨਾ ਬੁਖਾਰ ਹੋਇਆ, ਉਹਦੇ ਬੁਖਾਰ ਹੋਣ ਦੇ ਬਾਵਜੂਦ ਵੀ ਉਹਦੇ ਉੱਤੇ ਠੰਡਾ ਪਾਣੀ ਪਾ ਕੇ ਉਹਦੀ ਕੁੱਟਮਾਰ ਕੀਤੀ ਗਈ। ਉਹ ਚਾਹੁੰਦਾ ਸੀ ਕਿ ਵੀਡੀਓ ਕਾਲ ਕਰਕੇ ਕਹਿੰਦਾ ਸੀ ਪੁਲਿਸ ਨੂੰ ਕਿ ਮੈਨੂੰ ਭਾਨਾ ਦਿਖਾਓ, ਤੁਸੀਂ ਇਹਦੇ ਨਾਲ ਕੀ ਕਰ ਰਹੇ ਆ। ਹੱਦ ਹੋ ਗਈ ਯਾਰ। ਐਡਾ ਕਿਹੜਾ ਜ਼ੁਲਮ ਕੀਤਾ ਭਾਨੇ ਨੇ, ਐਡੀ ਕਿਹੜੀ ਨਿੱਜੀ ਦੁਸ਼ਮਣੀ ਆ ਭਗਵੰਤ ਸਿਆਂ ਤੇਰੀ ਭਾਨੇ ਦੇ ਨਾਲ। ਤੂੰ ਇੱਕ ਪੁਲਿਸ ਮੁਲਾਜ਼ਮ ਨੂੰ ਕਹਿ ਰਿਹਾ ਉੱਥੇ ਕਿ ਭਾਈ ਇਹਦੀ ਵੀਡੀਓ ਕਾਲ ਤੇ ਮੈਨੂੰ ਦਿਖਾ, ਭਾਨਾ ਨੰਗਾ ਕੀਤਾ ਕਿ ਨਹੀਂ ਕੀਤਾ, ਭਾਨਾ ਕੁੱਟ ਰਹੇ ਹੋ ਕਿ ਨਹੀਂ ਕੁੱਟ ਰਹੇ ਹੋ। ਧੱਕੇ ਨਾਲ ਭਾਨੇ ਦੇ ਕੁੱਟ ਕੇ ਭਾਨੇ ਨੂੰ ਧੱਕੇ ਨਾਲ ਕਹਿ ਰਹੇ ਸੀਗੇ ਕਿਸੇ ਯਾਤਰਾ ਦੇ ਲੱਖੇ ਨਾਲ ਜਾਏਗਾ, ਕੋਈ ਮੁੜ ਕੇ ਗੱਲ ਕਰੇਗਾ। ਇਹ ਧੱਕੇ ਦੇ ਨਾਲ ਇਹ ਦੋ ਰਾਤਾਂ ਦੇ ਵਿੱਚ ਸੀਆਈਏ ਸਟਾਫ ਦੇ ਵਿੱਚ ਜੋ ਭਾਨੇ ਨਾਲ ਹੋਇਆ ਤੁਹਾਨੂੰ ਉਹ ਦੱਸ ਰਿਹਾ।
ਅੱਜ ਹੀ ਮੇਰੇ ਸਾਥੀ ਭਾਨੇ ਨੂੰ ਮਿਲ ਕੇ ਆਇਆ, ਜੇਲ੍ਹ ਭੇਜਿਆ। ਉਹਨਾਂ ਨੇ ਸਾਰੀ ਗੱਲ ਭਾਨੇ ਨੇ ਆਪਣੇ ਸਾਥੀਆਂ ਨੂੰ ਮੇਰੇ ਨਾਲ ਦੇ ਨੂੰ ਦੱਸੀ ਹੈ। ਕਹਿੰਦਾ ਬਾਈ ਜੋ ਜੋ ਦੋ ਰਾਤਾਂ 'ਚ ਮੇਰੇ ਨਾਲ ਹੋਇਆ ਵੀ ਕਿਸ ਤਰੀਕੇ ਨਾਲ ਮੈਨੂੰ ਰਾਤ ਨੂੰ ਬਾਹਰ ਠੰਡ 'ਚ ਰੱਖ ਕੇ ਬੰਨ੍ਹ ਕੇ ਵਿਹੜੇ ਸੀ ਸਟਾਫ ਦੇ ਉੱਤੇ ਠੰਡਾ ਪਾਣੀ ਪਾਉਂਦੇ ਰਹੇ ਬਰਫ਼ ਵਾਲਾ, ਕਿ ਇਹਦੀ ਵੀਡੀਓ ਬਣਾ ਕੇ ਨੰਗਾ ਕਰਕੇ ਇਹਦੀ ਕੁੱਟਦੇ ਦੀ, ਇਹਦੇ ਪਾਣੀ ਪਾਉਂਦੇ ਦੀ ਮੈਨੂੰ ਭੇਜੋ। ਇਹ ਹੋਇਆ ਭਾਨੇ ਨਾਲ। ਇਹ ਦਰਿੰਦਗੀ ਦੀ ਹੱਦ ਹੈ। ਐਵੇਂ ਦਾ ਕੋਈ ਜਿਹੜਾ ਬੰਦਾ ਆਪਾਂ ਕਹਿੰਦੇ ਆ ਕਿ ਯਾਰ ਜਿਹੜਾ ਬੰਦਾ ਕੋਈ ਬਹੁਤ ਜ਼ਿਆਦਾ ਜ਼ਾਲਮ ਕਰੂਰ ਬੰਦਾ ਹੁੰਦਾ ਕੋਈ, ਉਹ ਵੀ ਨਹੀਂ ਐ ਕਰਦਾ ਯਾਰ। ਇਹ ਅੱਜ ਉਹਨਾਂ ਜ਼ਕਰੀਆ ਖਾਨ ਵਰਗਿਆਂ ਨੂੰ ਮਾਤ ਪਾ ਰਿਹਾ, ਜੋ ਹਾਲਾਤ ਅੱਜ ਭਾਨੇ ਨਾਲ ਹੋਏ ਆ। ਮੈਂ ਕਹਿੰਦਾ ਬੰਦੇ ਦੀ ਰੂਹ ਕੰਬ ਜਾਂਦੀ ਆ ਜਿਹੜੇ ਗੱਲ ਸੁਣ ਕੇ ਵੀ ਇੰਨਾ ਧੱਕਾ ਯਾਰ, ਇੰਨਾ ਜ਼ੁਲਮ। ਐਡਾ ਕਿਹੜਾ ਭਾਨਾ ਚਿੱਟਾ ਵੇਚਦਾ ਸੀ, ਭਾਨਾ ਕੋਈ ਗੈਂਗਸਟਰ ਸੀ, ਭਾਨਾ ਕੋਈ ਅੱਤਵਾਦੀ ਸੀ, ਇਹ ਬਰਦਾਸ਼ਤ ਨਹੀਂ ਹੋਇਆ ਭਾਨਾ ਇਹਨਾਂ ਤੋਂ। ਪਰ ਸਾਡੇ ਲੋਕ ਹਾਲੇ ਵੀ ਚੁੱਪ ਬੈਠੇ ਐ। ਉਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ। ਇਹ ਸਾਡੇ ਨੌਜਵਾਨ ਮੁੰਡਿਆਂ ਨੂੰ ਖੁੱਲ੍ਹ ਛੁੱਟੀ ਖੁੱਲੀ ਛੁੱਟੀ ਦਿੱਤੀ ਹੋਈ ਆ ਕਿ ਜਿੰਨੇ ਮਰਜ਼ੀ ਕੋਈ ਗੱਲ ਨਹੀਂ ਐਨਕਾਊਂਟਰ ਕਰ ਦਿਓ। ਹੋ ਵੀ ਰਹੇ ਆ ਪੰਜਾਬ 'ਚ। ਸਾਡੇ ਨੌਜਵਾਨਾਂ ਨੂੰ ਨੰਗੇ ਕਰਕੇ ਤਾਂ ਇਹ ਕਰਨ ਲੱਗ ਗਿਆ ਕਾਰਵਾਈਆਂ ਥਾਣਿਆਂ 'ਚ। ਤੁਹਾਡੀਆਂ ਧੀਆਂ ਭੈਣਾਂ ਨੂੰ ਵੀ ਇਹੀ ਕੁਛ ਹਾਲ ਕਰਨਗੇ, ਯਾਦ ਰੱਖਿਓ ਮੇਰੀ ਗੱਲ। ਇਹ ਇਹ ਸਾਰਿਆਂ ਨੂੰ ਪਿੱਛੇ ਛੱਡੂਗਾ ਇਸ ਕੰਮ ਦੇ ਪਿੱਛੇ ਵਿੱਚ।